ਸਤਿ ਸ਼੍ਰੀ ਅਕਾਲ ਜੀ। 4 ਕੁ ਦਿਨਾਂ ਬਾਅਦ ਅੱਜ ਫੇਰ ਕੰਮ ਸ਼ੁਰੂ ਕੀਤਾ ਸ਼ੈੱਡ ਦਾ। ਜਿੱਥੇ ਰੋਕਿਆ ਸੀ ਉੱਥੋਂ ਚਾਲੂ ਕੀਤਾ। ਅੱਜ ਲੱਗੇ ਆ ਇਹਦਾ ਸ਼ੈੱਡ ਬਣਾਉਣ।
ਤੂੰ ਵੇਖੀ ਸੀ ਵੀਡੀਓ ਤੇਰੀ ਪਾਈ ਸੀ?
ਚਾਲੂ ਹੈ, ਤਾਰਾਂ ਤੂਰਾਂ ਲਾ ਲਈਆਂ ਕਟਰ ਦੀਆਂ, ਵੈਲਡਰ ਦੀਆਂ, ਸਾਰੇ ਕਾਹੇ ਦੀਆਂ। ਇੱਕ ਪਾਸੇ ਪਾਈਪਾਂ ਖੜ੍ਹੀਆਂ ਕਰਤੀਆਂ। ਸਾਡੇ ਕੋਲ ਜਿਸਤੀ ਚਾਦਰ ਪਈ ਸੀ ਪੁਰਾਣੀ, ਕਿਤੇ ਗੇਟ ਹੋਰ ਬਣਾਉਣਾ ਸੀ।
ਚੱਲਦੀਆਂ। ਆਪਾਂ ਪਾਉਂਦੇ ਨਹੀਂ ਵਲੌਗ, ਹੁਣ ਪਾਇਆ ਕਰਾਂਗੇ। ਜਦੋਂ ਇਹ ਬੱਕਰੀਆਂ ਲਿਆਂਦੀਆਂ ਨਾ, ਫਿਰ ਇਹਨਾਂ ਦੇ ਬਣਾਇਆ ਕਰਾਂਗੇ ਲਿਆ ਕੇ।
ਕਈ ਯੂਟਿਊਬ ਕਰਕੇ ਹੋਏ ਪਏ ਲੋਕ।
ਯੂਟਿਊਬ ਤੋਂ ਬਾਈ ਬੱਲੇ ਬੱਲੇ ਆ ਲੋਕਾਂ ਦੀ, ਬੱਲੇ ਬੱਲੇ ਆ ਲੋਕਾਂ ਦੀ ਯੂਟਿਊਬ ਨਾਲ। ਨਿਸ਼ਾਨੀ ਲਾ ਲਈ ਸੀ?
ਹਾਂ।
ਹੁਣ ਉੱਚੀ ਨੀਵੀਂ ਹੋ ਜੇ ਪੈਪ ਕਿਤੇ।
ਉਹ ਵੀ ਨਹੀਂ ਹੈ।
ਨਾ ਯਾਰ।
ਸ਼ੀਸ਼ਾ ਲਿਆਂਦਾ? ਆਹ ਪਿਆ ਮਗਰ। ਕੰਨੀ ਅੜ ਗਈ, ਕੰਨੀ ਅੜ ਗਈ।
ਹਾਂ, ਲੌਂਕੇ ਨਾ। ਗੇਟ ਭਾਰਾ ਹੀ।
ਨਹੀਂ ਲਮਕਦੀ।
ਕਿਹੜੀ?
ਆਹ ਇਹਦੀ ਗੱਲ ਕਰਦਾ।
ਇਹ ਨਹੀਂ ਯਾਰ, ਉਹਦਾ।
ਹਾਂ, ਉਹ ਲੌਂਕਣਾ ਸੀਗਾ।
ਉਹੀ ਗੱਲ ਕਰਦਾ, ਜਾਦੂ ਦੀ ਛੜੀ ਆ, ਇਹ ਤਾਂ ਲੌਂਕੂਗਾ, ਭਾਰਾ ਨਹੀਂ।
ਮਾੜਾ ਧੱਕ ਕੇ ਰੱਖੀਂ ਚਾਦਰ।
ਲਾਲ ਹੋ ਗਈ ਨਾ।
ਮਾੜਾ ਇੱਥੇ ਧੱਕ ਲੈ। ਥੱਲੇ ਨੂੰ ਬਸ। ਆਹ ਥੱਲੇ ਬਹਿ ਕੇ ਮਾੜੀ ਚਾਦਰ ਧੱਕ ਲੈ ਇੱਥੇ। ਗਰਾਈਂਡਰ ਚੱਕ ਕੁਛ। ਠੀਕ ਹੈ।
ਓਕੇ।
ਗਾਂਹ ਨਹੀਂ ਜਾਂਦੀ। ਇਹਦੀ ਢਿੰਬਰੀ ਲਾ ਦੇ ਕੋਈ ਹੈਗੀ ਇੱਥੇ। ਚੱਕੀ ਹੋਲਡਰ।
ਬਣਾ ਤਾ ਡਿਜ਼ਾਈਨ ਪੱਤੀ ਦਾ।
ਹੋਲਡਰ ਯਾਰ। ਡਿਜ਼ਾਈਨ ਜੋ ਤਾਂ ਬਹੁਤ ਯਾਰ।
ਦਰਵਾਜ਼ਾ ਬਣ ਗਿਆ। ਛੱਡ ਦੇ ਖੁਸ਼ਿਆ, ਹੁਣ ਨਹੀਂ ਭੱਜਦਾ।
ਭੱਜੂਗਾ।
ਚੱਲ।
ਕਿਹੜੀ?
ਇੱਥੇ।
ਜਾਲੀ।
ਪੈਪ ਲਾ ਦੇਣਾ ਇੰਨੀ ਕੁ ਉੱਚੀ।
ਹਾਂ।
ਹੈਂ?
ਫਿਰ ਜਾਲੀ ਲਾਉਣ ਦੀ ਵੀ ਕੀ ਲੋੜ ਆ ਜਦੋਂ ਫੈਬਰਿਕ ਕੱਸਣੀ ਆ?
ਨਹੀਂ ਲਾਉਣੀ ਤਾਂ ਪੈਪ ਦੀ ਲੋੜ ਹੀ ਨਹੀਂ।
ਐਵੇਂ ਉਹ ਵਿਚਾਲੇ ਪੈਪ ਲਾ ਦਿੰਦੇ ਆ।
ਉਹ ਤਾਂ ਇੱਥੇ ਉਹ ਕਰਦੀ ਬਸ। ਉਹ ਵਿੱਚ।
ਹੋਰ ਬਾਜੀ ਕੀ ਕਰਦੇ ਪਏ ਜੀ? ਮਸਾਲਾ ਰੱਖ ਕੇ, ਬਾਲਟੀ ਰੱਖ ਕੇ। ਚਾਦਰ ਟੁੱਟ ਗਈ ਸੀ, ਵਿਚਾਰਾ ਹੁਣ ਲਿਫਾਫਾ ਬੰਨ੍ਹ ਕੇ ਲਾਈ ਜਾਂਦਾ, ਕਰੰਡੀ ਹੈ ਨਹੀਂ। ਓਹੋ, ਨਹੀਂ ਯਾਰ, ਐਂ ਤਾਂ ਬੰਦਾ ਕੰਮ ਦਾ। ਜਾਲੀ ਕਰ ਵੀ ਸਿੱਧੀ, ਉਹ ਪਈ ਜਿਹੜੀ। ਆ ਜਾ ਇੱਧਰ, ਇੱਧਰ, ਉਹ ਉੱਥੇ। इसको उधर लेके जाना है साहब जी। ਓ ਲੈ, ਵਾਹ ਬਈ ਵਾਹ, ਚੱਲ ਚੱਲ ਇੱਧਰ ਦੀ। ਆਈ ਭੈਣ ਦੇ, ਜਾਲੀ ਵੱਜਦੀ ਕਿਵੇਂ ਲੰਘੇਗਾ? ਕੀ ਖਾਧਾ? ਇੱਥੇ ਰੱਖ ਲੈ, ਪਿੱਲਰ ਨਾਲ ਖੜ੍ਹੀ ਕਰ ਲੈ। ਜਾਲੀ ਚੱਕ ਕੇ ਉਧਰ ਨੂੰ ਮੂੰਹ ਕਰ ਲੈ, ਵੇਖੀਂ ਇੱਧਰ ਜਾਲੀ ਲੱਗੀ ਐ, ਪਿਛਲੇ ਪਾਸੇ ਨੂੰ ਮੂੰਹ ਕਰ ਲੈ ਜਾਲੀ ਚੱਕ ਕੇ। ਤਾਂ ਵਿੱਚ ਵੱਜਣਾ ਸੀ, ਅੱਖਾਂ ਮੀਚ ਕੇ ਤੁਰਿਆ ਜਾਂਦਾ ਸੀ। ਵੱਜਦਾ ਵਿੱਚ, ਲੱਗਦਾ ਪਤਾ ਜਦੋਂ ਜਾਂਦਾ ਕਣਕ 'ਚ ਸਣੇ ਜਾਲੀ। ਜਮਦੂਤ ਦਾ ਝੋਟਾ।
ਕਰਕੇ ਰੱਖ। ਕਰੋ ਫਿਰ ਯਾਰ।
ਹਲੋ।